ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਿੱਖ ਸੇਵਾ ਸੁਸਾਇਟੀ ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਅਸੀਂ ਅੱਜ ਖੰਡੂਰ ਸਾਹਿਬ ਦੇ ਵਿੱਚ ਆਏ ਹਾਂ, ਜਿੱਥੇ ਕਿ ਇੱਕ ਚੜ੍ਹਦੀ ਕਲਾ ਵਾਲਾ ਪਰਿਵਾਰ, ਗੁਰਸਿੱਖ ਪਰਿਵਾਰ, ਜਿਹੜਾ ਗੁਰਮਤਿ ਦੀ ਵਿੱਦਿਆ ਜਗਿਆਸੂਆਂ ਨੂੰ ਦੇ ਰਿਹਾ ਸੀ ਬੜੇ ਲੰਮੇ ਚਿਰ ਤੋਂ, ਉਹ ਅੱਜ ਉਹ ਪਰਿਵਾਰ ਦੀ ਕੰਡੀਸ਼ਨ, ਅੱਜ ਉਹ ਪਰਿਵਾਰ ਦੇ ਹਾਲਾਤ ਤੁਹਾਡੇ ਨਾਲ ਅਸੀਂ ਸਾਂਝੇ ਕਰ ਰਹੇ ਹਾਂ ਜੀ। ਬੜਾ ਧੰਨਵਾਦ ਹੈ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਜੇ ਮਨੁੱਖਤਾ ਦੀ ਮੂਰਤ ਹੈ। ਧੰਨ ਉਹ ਮਾਤਾ ਜਿਨ੍ਹਾਂ ਨੇ ਉਹਨਾਂ ਨੂੰ ਜਨਮ ਦਿੱਤਾ, ਜਿਨ੍ਹਾਂ ਦੀ ਬਦੌਲਤ ਅਸੀਂ ਸਿੱਖ ਪੰਥ ਦੀ ਸੇਵਾ ਕਰਨ ਵਾਲੇ ਪਰਿਵਾਰਾਂ ਦੇ ਦਰਸ਼ਨ ਕਰ ਰਹੇ ਹਾਂ। ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ, ਇੱਦਾਂ ਹੀ ਕੌਮ ਦੀ ਸੇਵਾ ਕਰਨ ਦਾ ਬਲ ਬਖਸ਼ੇ। ਹਾਲਾਤ ਦੇਖ ਲਓ ਤੁਸੀਂ, ਇੰਨੇ ਕੁ ਘਰ ਦੇ ਵਿੱਚ ਜਿਹੜੇ ਹੈਗੇ ਆ ਦੋ ਪਰਿਵਾਰ ਸਿੰਘੋ ਰਹਿ ਰਹੇ ਆ। ਸਾਡੇ ਨਾਲ ਜੋ ਭੈਣ ਬੈਠੀ ਆ, ਭੈਣ ਗੁਰਵਿੰਦਰ ਕੌਰ ਆ, ਜਿਹਦੇ ਬੱਚੇ ਬਹੁਤ ਛੋਟੇ ਆ। ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਇਹਨਾਂ ਦਾ ਜਿਹੜਾ ਸਿਰ ਦਾ ਸਾਈਂ ਹੈ ਵੀਰ ਕੁਲਦੀਪ ਸਿੰਘ, ਬੱਚਿਆਂ ਨੂੰ ਸ਼ਸਤਰ ਵਿੱਦਿਆ ਸਿਖਾਉਣ ਤੇ, ਗੁਰਮਤਿ ਦੀ ਸੋਝੀ ਦੇਣ ਤੇ, ਕੀਰਤਨ ਸਿਖਾਉਣ ਤੇ, ਗੁਰਬਾਣੀ ਸੰਥਿਆ ਸਿਖਾਉਣ ਤੇ ਲੈ ਕੇ ਜੇਲ੍ਹ ਦੇ ਵਿੱਚ ਬੰਦ ਨੇ ਤੇ ਬੜੀ ਮੁਸ਼ਕਲ ਦੇ ਨਾਲ ਭੈਣ ਗੁਜ਼ਾਰਾ ਕਰ ਰਹੀ ਹੈ। ਅੱਜ ਘਰ ਦੇ ਹਾਲਾਤ ਦੇਖ ਲਓ ਤੁਸੀਂ, ਪਾਣੀ ਕਿੱਦਾਂ ਘਰ 'ਚ ਵੜਿਆ ਸਾਰੇ ਤੁਸੀਂ ਨਾਲ ਦੀ ਨਾਲ ਦੇਖੀ ਚੱਲੋ ਘਰ ਦੀ ਕੰਡੀਸ਼ਨ ਕੀ ਹੈ। ਆਪਾਂ ਨਾਲ ਨਾਲ ਭੈਣ ਨਾਲ ਵੀ ਗੱਲਬਾਤ ਕਰਾਂਗੇ। ਵੀਰ ਮਨਜੀਤ ਸਿੰਘ ਜੀ ਵੀ ਹੁਣੀ ਆਏ ਹੈ ਜ਼ਮਾਨਤ ਤੇ ਜੇਲ੍ਹ ਦੇ ਵਿੱਚੋਂ, ਤੇ ਇਹ ਜਿਹੜਾ ਹੈਗਾ ਇਨਾਮ ਦਿੱਤਾ ਜਾ ਰਿਹਾ ਸਰਕਾਰ ਵੱਲੋਂ ਸਿੱਖ ਪੰਥ ਦੀ ਸੇਵਾ ਕਰਦੇ ਪਰਿਵਾਰ ਦਾ, ਇੱਕ ਚੜ੍ਹਦੀ ਕਲਾ ਵਾਲਾ ਇਹ ਪਰਿਵਾਰ ਹੈ। ਵਾਹਿਗੁਰੂ ਸਮੱਤ ਬਖਸ਼ੇ ਸਰਕਾਰਾਂ ਨੂੰ, ਕਿਉਂਕਿ ਛੋਟੇ ਛੋਟੇ ਬੱਚੇ ਉਡੀਕ ਰਹੇ ਆ ਵੀ ਉਹਦੇ ਫਾਦਰ ਸਾਹਿਬ ਕਦੋਂ ਘਰ ਆਉਣਗੇ। ਭੈਣ ਜੀ ਉਡੀਕ ਰਹੀ ਹੈ, ਜੋ ਕਿ ਬੜੀ ਚੜ੍ਹਦੀ ਕਲਾ ਨਾਲ ਗੁਜ਼ਾਰਾ ਕਰ ਰਹੇ ਸੀ। ਅੱਜ ਸਿਲਾਈ ਕਢਾਈ ਕਰਕੇ ਪਤਾ ਨਹੀਂ ਕਿੱਦਾਂ ਆਪਣੇ ਘਰ ਦਾ ਗੁਜ਼ਾਰਾ ਜਿਹੜਾ ਕਰ ਰਹੇ ਆ। ਭੈਣ ਜੀ, ਕਿੱਦਾਂ ਜਿਹੜੇ ਹਾਲਾਤ ਘਰ ਦੇ ਨੇ, ਤੁਸੀਂ ਕਿੱਦਾਂ ਘਰ ਚਲਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਮੈਂ ਉਰਵਿੰਦਰ ਕੌਰ, ਪਿੰਡ ਖਡੂਰ ਸਾਹਿਬ। ਅਤੇ ਪਿਛਲੇ ਕੁਝ ਸਮੇਂ ਤੋਂ ਅਸੀਂ ਜਿਹੜਾ ਪਿੰਡਾਂ ਦੇ ਵਿੱਚ ਕਲਾਸਾਂ ਸ਼ੁਰੂ ਕੀਤੀਆਂ ਸੀ, ਅਲੱਗ-ਅਲੱਗ ਪਿੰਡਾਂ ਦੇ ਵਿੱਚ ਗੱਤਕਾ, ਗੁਰਬਾਣੀ ਅਤੇ ਬੱਚਿਆਂ ਨੂੰ ਦਸਤਾਰਾਂ ਦੀ ਸਿਖਲਾਈ ਦਿੱਤੀ ਜਾਂਦੀ ਸੀ। ਅਤੇ ਉਸ ਤੋਂ ਬਾਅਦ ਸਾਡਾ ਜਿਹੜਾ ਇਹ ਮਤਲਬ ਕਿ ਕਾਰਜ ਆ ਉਹ ਬਹੁਤ ਵਧੀਆ ਚੱਲ ਰਿਹਾ ਸੀ। ਅਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਪੁਲਿਸ ਨੇ ਜਿਹੜੇ ਆ ਝੂਠੇ ਪਰਚੇ ਪਾ ਕੇ ਅਤੇ ਮੇਰੇ ਹਸਬੈਂਡ ਅਤੇ ਕੁਝ ਹੋਰ ਸਿੰਘ ਉਹਨਾਂ ਨੂੰ ਅਤੇ ਭਾਈ ਮਨਜੀਤ ਸਿੰਘ ਜੋ ਕਿ ਮੇਰੇ ਜੇਠ ਜੀ ਨੇ, ਅਤੇ ਇਹਨਾਂ ਦੋਵਾਂ ਭਰਾਵਾਂ ਨੂੰ ਅਤੇ ਨਾਲ ਹੋਰ ਸਿੰਘਾਂ ਨੂੰ ਝੂਠੇ ਪਰਚੇ ਪਾ ਕੇ ਜਿਹੜਾ ਉਹ ਖਾਲਿਸਤਾਨ ਦੇ ਨਾਲ ਜੋੜ ਦਿੱਤਾ ਗਿਆ ਅਤੇ ਉਹਨਾਂ 'ਤੇ ਯੂ ਏ ਪੀ ਏ ਲਾ ਦਿੱਤੀ ਗਈ ਦੇਸ਼ ਧਰੋਹ। ਅਤੇ ਉਸ ਤੋਂ ਬਾਅਦ ਸਾਡੇ ਘਰ ਦੇ ਹਾਲਾਤ ਤੁਸੀਂ ਵੇਖ ਰਹੇ ਹੋ ਕਿ ਕਿੰਨੇ ਖਰਾਬ ਹੋ ਚੁੱਕੇ ਨੇ, ਕਿਉਂਕਿ ਮੇਰੇ ਕੋਲ ਇੰਨੀ ਆਮਦਨ ਨਹੀਂ ਆ ਕਿ ਮੈਂ ਆਪਣੇ ਘਰ ਦਾ ਜਿਹੜਾ ਉਹ ਕੁਛ ਮੁਰੰਮਤ ਕਰ ਸਕਾਂ। ਸਾਡੇ ਘਰ ਵਿੱਚ ਬਰਸਾਤ ਜਦੋਂ ਹੁੰਦੀ ਹੈ ਤਾਂ ਇਸੇ ਤਰ੍ਹਾਂ ਪਾਣੀ ਆ ਕੇ ਅਤੇ ਕੰਧਾਂ ਵੀ ਜਿਹੜੀਆਂ ਬਿਲਕੁਲ ਬਹਿ ਚੁੱਕੀਆਂ ਨੇ। ਅਤੇ ਹੁਣ ਸਾਡੇ ਕੋਲ ਇੰਨੇ ਪੈਸੇ ਨਹੀਂ ਆ ਕਿ ਅਸੀਂ ਆਪਣਾ ਜਿਹੜਾ ਉਹ ਘਰ ਨੂੰ ਠੀਕ ਕਰਾ ਸਕੀਏ।
ਸਿੰਘੋ, ਇਹ ਸੀ ਭੈਣ ਦਾ ਦਰਦ। ਧੰਨਵਾਦ ਮੈਂ ਫੇਰ ਕਰ ਦਵਾਂ ਜਥੇਦਾਰ ਰਣਜੀਤ ਸਿੰਘ ਜੀ ਐਕਸਪੋਰਟ ਕੈਨੇਡਾ, ਜੋ ਕਿ ਮਨੁੱਖਤਾ ਦੀ ਮੂਰਤ ਹੈ। ਕਿਸੇ ਵੀ ਗੁਰਸਿੱਖ ਪਿਆਰੇ ਦੇ ਅੱਖ 'ਚ ਹੰਝੂ ਨਹੀਂ ਦੇਖ ਸਕਦੇ। ਉਹਨਾਂ ਵੱਲੋਂ ਜਿਹੜੀਆਂ ਸੇਵਾਵਾਂ ਇਸ ਮਕਾਨ ਨੂੰ ਤਿਆਰ ਕਰਨ ਦੇ ਲਈ ਤਕਰੀਬਨ ਛੇ ਲੱਖ ਰੁਪਏ ਦੀ ਜਿਹੜੀ ਸਹਾਇਤਾ ਕੀਤੀ ਗਈ ਹੈ, ਤਾਂ ਕਿ ਵੀ ਇਹ ਮਕਾਨ ਆ ਜਿਹੜਾ ਸਿੰਘਾਂ ਨੂੰ ਤਿਆਰ ਕਰਕੇ ਦਿੱਤਾ ਜਾਵੇ। ਜਿੱਥੇ ਛੋਟੇ ਛੋਟੇ ਬੱਚੇ, ਤੁਸੀਂ ਮਕਾਨ 'ਚ ਦੇਖੋ ਪਾਣੀ ਵੜਿਆ ਹੋਇਆ, ਕਿੰਨੀ ਗੰਦੀ ਸਮੈਲ ਆ ਰਹੀ ਹੈ, ਬਹੁਤ ਘੱਟ ਜਗ੍ਹਾ ਹੈ। ਇੰਨੇ ਘਰ ਦੇ ਵਿੱਚ ਜਿਹੜਾ ਹੈਗਾ ਦੋ ਪਰਿਵਾਰਾਂ ਨੇ ਰਹਿਣਾ ਅਤੇ ਹਰੇਕ ਬੰਦਾ ਚਾਹੁੰਦਾ ਵੀ ਉਹਦੇ ਕੋਲੇ ਸਾਧਨ ਚੰਗਾ ਹੋਵੇ, ਘਰ ਚੰਗਾ ਹੋਵੇ। ਅਤੇ ਇੱਦਾਂ ਜਿਹੜੇ ਚੜ੍ਹਦੀ ਕਲਾ ਵਾਲੇ ਜਿਹੜੇ ਪਰਿਵਾਰ ਹੈ, ਗੁਰਮਤਿ ਦੀ ਸੰਥਿਆ ਸਿਖਾਉਂਦੇ ਨੇ, ਬੱਚਿਆਂ ਨੂੰ ਗੁਰਮਤਿ ਨਾਲ ਜੋੜਦੇ ਨੇ, ਉਹ ਆਪ ਕਿੱਦਾਂ ਦੇ ਹਾਲਾਤਾਂ 'ਚ ਰਹਿ ਰਹੇ ਆ। ਮੈਂ ਤੁਹਾਨੂੰ ਗੱਲਬਾਤ ਕਰਵਾਉਣਾ ਵੀਰ ਮਨਜੀਤ ਸਿੰਘ ਜੀ, ਜੋ ਆਪਣਾ ਦਰਦ ਬਿਆਨ ਕਰਨਗੇ। ਭਾਈ ਸਾਹਿਬ, ਕਿੱਦਾਂ ਦੇ ਜਿਹੜੇ ਹਾਲਾਤ ਹੈ, ਕਿੱਦਾਂ ਦੀ ਕੰਡੀਸ਼ਨ ਹੈ ਪਰਿਵਾਰ ਦੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਤੁਸੀਂ ਵੇਖ ਹੀ ਰਹੇ ਹੋ ਘਰ ਦੇ ਸਾਰੇ ਹਾਲਾਤ, ਕਿਉਂਕਿ ਜਦੋਂ ਵੀ ਕੋਈ ਧਾਰਮਿਕ ਕਾਰਜ ਹੁੰਦਾ, ਜਥੇਬੰਦੀਆਂ ਹੱਲਾਸ਼ੇਰੀ ਦਿੰਦੀਆਂ, ਤੁਸੀਂ ਆਓ ਸਾਡੇ ਨਾਲ ਚੱਲੋ। ਪਰ ਜਦੋਂ ਕੋਈ ਭੀੜ ਪੈ ਜਾਂਦੀ ਹੈ, ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਬਿਪਤ ਪੜੀ ਸਭ ਹੀ ਸੰਗ ਛਾੜਤ ਕੋ ਨਾ ਆਵਤ ਨੇਰੈ, ਜਦੋਂ ਭੀੜ ਪੈ ਜਾਂਦੀ ਫਿਰ ਕੋਈ ਨੇੜੇ ਨਹੀਂ ਆਉਂਦਾ। ਅਤੇ ਸਾਡੇ ਨਾਲ ਵੀ ਇਹੋ ਜਿਹੇ ਇੱਦਾਂ ਹੀ ਹੋਇਆ। ਤਕਰੀਬਨ ਸਾਢੇ ਛੇ ਸਾਲ ਬਾਅਦ ਮੇਰੀ ਜ਼ਮਾਨਤ ਹੋਈ ਹਾਈ ਕੋਰਟ ਤੋਂ, ਅਤੇ ਇੱਕ ਦੋ ਜਥੇਬੰਦੀ ਆ ਜਿਵੇਂ ਸਿੱਖ ਰਿਲੀਫ ਹੋ ਗਈ ਜਾਂ ਸੰਤ ਬਾਬਾ ਲੀਡਰ ਸਿੰਘ ਜੀ ਮਹਾਂਪੁਰਖ ਸੈਫਲਾਬਾਦ ਵਾਲੇ, ਜਿਨ੍ਹਾਂ ਨੇ ਥੋੜ੍ਹਾ ਬਾਲਾ ਘਰ ਦਾ ਜਿਹੜਾ ਖਰਚਾ ਚੁੱਕਿਆ ਸੀਗਾ। ਪਰ ਜਿਹੜੀਆਂ ਮੁੱਖ ਜਥੇਬੰਦੀਆਂ ਕਿਸੇ ਨੇ ਕੋਈ ਸਾਰ ਨਹੀਂ ਲਈ। ਔਰ ਤੁਸੀਂ ਘਰ ਦੀ ਹਾਲਾਤ ਜਿਹੜੇ ਵੇਖ ਸਕਦੇ ਹੋ ਕਿਵੇਂ, ਕਿਉਂਕਿ ਜਗਜੀਤ ਸਿੰਘ ਜੀ ਮੋੜ ਸਾਹਿਬ ਆਏ ਨੇ, ਧੰਨਵਾਦ ਇਹਨਾਂ ਨਾਲ ਪਹਿਲਾਂ ਵੀ ਮੁਲਾਕਾਤ ਹੋਈ ਮੇਰੀ। ਅਤੇ ਜੇ ਇਸ ਘਰ ਦੇ ਵਿੱਚ ਸਮੇਂ ਸਿਰ ਇਹਦੀ ਮੁਰੰਮਤ ਨਾ ਹੁੰਦੀ ਅਤੇ ਰਾਤ ਬਰਾਤੇ ਕੋਈ ਘਟਨਾ।